ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਹੈ ਜਿੱਦੇ ਤੋਂ ਆਪਣੇ ਕਣਕ ਦਾ ਸੀਜ਼ਨ ਚੱਲਿਆ, ਪਹਿਲਾਂ ਝੋਨੇ ਦੇ ਸੀਜ਼ਨ 'ਚ ਵੀ ਆਪਾਂ ਤੁਹਾਨੂੰ ਜੋ ਵੀ ਆਪਣੇ ਕੋਲ ਮਾੜੀ ਮੋਟੀ ਜਾਣਕਾਰੀ ਹੁੰਦੀ ਹੈ, ਤਿਲ ਫੁੱਲ ਜਾਣਕਾਰੀ ਹੁੰਦੀ ਹੈ, ਆਪਾਂ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਿੰਦੇ ਹੈਗੇ ਤੇ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੀ ਸ਼ੇਅਰ ਕਰਦੇ ਰਹਾਂਗੇ ਤੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਇਹਦਾ ਫਾਇਦਾ ਵੀ ਹੁੰਦਾ। ਤੇ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਜੋ ਆਪਣੇ ਚੈਨਲ ਨੂੰ ਇੰਨਾ ਤੁਸੀਂ ਪਿਆਰ ਕਰਦੇ ਹੋ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਬਹੁਤ ਜ਼ਰੂਰੀ ਕਰਨੀ ਹੈ ਇੱਕ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਰਹਿੰਦੇ ਨੇਗੇ ਤੇ ਇੱਕ ਵੱਡੀ ਸਮੱਸਿਆ ਜਿਹੜੀ ਆਈ ਹੈਗੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈਗੀ, ਜਿਹਦੇ ਕਰਕੇ ਬਹੁਤ ਕਿਸਾਨ ਵੀਰਾਂ ਦੇ ਫੋਨ ਮੈਸੇਜ ਆਉਂਦੇ ਨੇ। ਸਮੱਸਿਆ ਕੁਝ ਵੀ ਨਹੀਂ ਹੈਗੀ ਉਹ, ਤੇ ਸਮੱਸਿਆ ਦਾ ਹੱਲ ਵੀ ਬਿਲਕੁਲ ਸੌਖਾ ਹੀ ਹੈ। ਤੇ ਪਰ ਕਿਸਾਨ ਵੀਰ ਥੋੜ੍ਹਾ ਜਿਹਾ ਡਰ ਜ਼ਿਆਦਾ ਜਾਂਦੇ ਨੇ ਆਪਣੇ, ਕਿਉਂਕਿ 2 ਸਾਲ ਹੋ ਗਏ ਕੁਦਰਤ ਦੀ ਮਾਰ ਪੈਣ ਕਰਕੇ ਕਿਸਾਨ ਵੀਰਾਂ ਨੂੰ ਜਿਹੜਾ ਡਰ ਦਾ ਆਪਣੇ ਡਰ ਸੱਚਾ ਉਹਨਾਂ ਦਾ। ਤੇ ਕਿਸਾਨ ਵੀਰੋ, ਆਪਾਂ ਗੱਲਬਾਤ ਅੱਜ ਕਰਨੀ ਹੈਗੀ ਜਿਹੜੀਆਂ ਅਗੇਤੀਆਂ ਕਣਕਾਂ ਆਪਣੀਆਂ ਬੀਜੀਆਂ ਹੋਈਆਂ ਸੀਗੀਆਂ, ਕਿਉਂਕਿ ਨੋਰਮਲੀ ਕਣਕਾਂ ਆਪਣੇ ਐਵਰੇਜ ਕਣਕਾਂ 90 ਕੁ ਦਿਨ ਦੀਆਂ ਕਣਕਾਂ ਮੰਨ ਕੇ ਚਲੋ ਤੁਸੀਂ 85-90 ਦਿਨ ਦੀਆਂ, ਤੇ ਵਿੱਚ ਕਈ ਕਣਕਾਂ 100 105 ਦਿਨ ਦੀਆਂ ਵੀ ਹੋ ਗਈਆਂ। ਅੱਜ ਆਪਾਂ ਗੱਲਬਾਤ ਉਹ ਕਣਕਾਂ ਦੀ ਕਰਨੀ ਹੈ ਜਿਹੜੀਆਂ ਕਣਕਾਂ 1-2 ਨਵੰਬਰ ਤੋਂ ਪਹਿਲਾਂ ਪਹਿਲਾਂ ਦੀ ਬਿਜਾਈ ਹੋਈ ਹੋਈ ਆ। ਮੰਨ ਲਓ 25 ਅਕਤੂਬਰ, 27 ਅਕਤੂਬਰ, 30 ਅਕਤੂਬਰ, 20 ਅਕਤੂਬਰ, ਇਹ ਕਣਕਾਂ ਦੀ ਅੱਜ ਆਪਾਂ ਗੱਲਬਾਤ ਕਰਨੀ ਆ। ਕਿਉਂਕਿ ਜਿਹੜੀਆਂ ਇਹ ਕਣਕਾਂ ਨੇਗੀਆਂ, ਦੇਖੋ ਵੀਰੇ, ਕਣਕ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਕੋਈ ਵੀ ਫਸਲ ਆ ਉਹਦਾ ਇੱਕ ਟਾਈਮ ਪੀਰੀਅਡ ਹੁੰਦਾ ਗਾ। ਵੀ ਜਿੱਦਾਂ ਆਪਾਂ ਕਹਦੇ ਬੱਚਾ ਗਾ, ਉਹ ਪਹਿਲਾਂ ਚਾਈਲਡ ਰਹਿੰਦਾ, ਫਿਰ ਯੰਗ ਹੁੰਦਾ, ਫਿਰ ਮਤਲਬ ਕਿ ਆਪਾਂ ਕਹਿੰਦੇ ਬੁਢਾਪੇ ਵੱਲ ਚਲਾ ਜਾਂਦਾ ਬੰਦਾ। ਇਸੇ ਤਰ੍ਹਾਂ ਆਪਣੀ ਜਿਹੜੀ ਕਣਕ ਆ ਜਾਂ ਕੋਈ ਆਪਣੀ ਫਸਲ ਹੈ, ਉਹਦੀ ਵੀ ਇਹੀ ਸਥਿਤੀ ਹੁੰਦੀ ਆ। ਦੇਖੋ, ਪਹਿਲਾਂ ਟਿਲਰਿੰਗ ਸਟੇਜ ਆਉਂਦੀ ਆ, ਫਿਰ ਜੁਆਇੰਟਿੰਗ ਸਟੇਜ ਆਉਂਦੀ ਆ, ਮਿਲਕਿੰਗ ਸਟੇਜ ਆਉਂਦੀ ਆ, ਹੈਡਿੰਗ ਸਟੇਜ ਆਉਂਦੀ ਆ, ਅਲੱਗ-ਅਲੱਗ ਸਟੇਜਾਂ 'ਤੇ ਜਾਂਦੀ ਆ ਆਪਣੀ ਕਣਕ। ਅਤੇ ਹਰੇਕ ਸਟੇਜ ਦਾ ਆਪੋ ਆਪਣਾ ਕੰਮ ਹੁੰਦਾ, ਆਪੋ ਆਪਣੀ ਉਹਦੀ ਜਿਹੜੀ ਖੁਰਾਕ ਲੈਣ ਦਾ ਢੰਗ ਹੁੰਦਾ ਅਤੇ ਆਪੋ ਆਪਣਾ ਉਹਦਾ ਟਾਈਮ ਹੁੰਦਾ ਆਉਣ ਦਾ। ਹੁਣ ਤੁਹਾਨੂੰ ਆਪਾਂ ਜਿੱਦਾਂ ਤੋਂ ਵੀ ਆਪਾਂ ਕਣਕ ਦੀ ਫਸਲ ਬੀਜੀ, ਤੁਹਾਡੇ ਨਾਲ ਆਪਾਂ ਇਹ ਲਗਾਤਾਰ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆਂਗੇ ਵੀ ਵੀਰੇ ਜਿਹੜੀ ਖੁਰਾਕ ਆਪਾਂ ਪੂਰੀ ਕਰਨੀ ਹੁੰਦੀ ਆ ਫਸਲ ਦੀ। ਦੇਖੋ, ਫਸਲ ਨੂੰ ਮੇਨ ਆਪਣੇ 4-5 ਤੱਤਾਂ ਦੀ ਲੋੜ ਹੁੰਦੀ ਆ ਜ਼ਿਆਦਾ, ਬਾਕੀ ਮਾਈਕਰੋ ਨਿਊਟਰੀਐਂਟ ਹੁੰਦੇ ਨੇ, ਉਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ, ਆਪਾਂ ਸਪਰੇਹਾਂ ਰਾਹੀਂ ਦੇ ਦਿੰਦੇ ਹਾਂ। ਜਿਹੜੇ ਆਪਾਂ ਥੱਲੇ ਜਿੱਦਾਂ ਪੋਟਾਸ, ਫਾਸਫੋਰਸ, ਨਾਈਟ੍ਰੋਜਨ ਵਗੈਰਾ ਆਪਾਂ ਦਿੰਦੇ ਆਂਗੇ, ਉਹਦੀ ਚੀਜ਼ ਦੀ ਆਪਾਂ ਜ਼ਿਆਦਾ ਜਿਹੜੀ ਲੋੜ ਹੁੰਦੀ ਆ ਫਸਲ ਨੂੰ, ਉਹ ਆਪਾਂ ਫਟਾਰੇ ਟਾਈਮ ਜ਼ਿਆਦਾ ਉਹਦੀ ਮਤਲਬ ਕਿ ਪੂਰਤੀ ਕਰਨੀ ਹੁੰਦੀ ਆ, ਕਿਉਂਕਿ ਜਿਹੜਾ ਆਪਣੀ ਫਸਲ ਨੂੰ ਹੋਰ ਫਾਇਦਾ ਮਿਲਦਾ ਗਾ ਉਹ ਮਿਲਦਾ ਫਟਾਰੇ ਟਾਈਮ ਜ਼ਿਆਦਾ ਫਾਇਦਾ। ਜਦੋਂ ਆਪਾਂ ਫਟਾਰੇ ਟਾਈਮ ਆਪਣੀ ਫਸਲ ਨੂੰ ਸਹੀ ਤਰ੍ਹਾਂ ਨਾਲ ਉਹਦੀ ਮਤਲਬ ਕਿ ਪਾਲਣ ਪੋਸ਼ਣ ਕਰਾਂਗੇ, ਉਹਨੇ ਫਟਾਰਾ ਵੀ ਦੇਣਾ ਅਤੇ ਗਰੋਥ ਵੀ ਵਧੀਆ ਕਰਨੀ। ਜੇ ਹੁਣ ਆਪਾਂ ਫਟਾਰਾ ਲੰਘੇ ਦੇ ਬਾਅਦ ਫਸਲ ਨੂੰ ਆਪਣੀ ਨੂੰ ਖੁਰਾਕ ਦੇਵਾਂਗੇ ਤਾਂ ਉਹ ਖੁਰਾਕ ਨੇ ਓਨਾ ਕੰਮ ਨਹੀਂ ਕਰਨਾ। ਹੁਣ ਸਮੱਸਿਆ ਕੀ ਆਈ ਆ ਕਿਸਾਨ ਵੀਰੋ ਇਸ ਵਾਰ, ਜਿਹਦੇ ਪਿੱਛੇ ਵੀਰਾਂ ਦੇ ਫੋਨ ਆਉਂਦੇ ਨੇ, ਵੀ ਜਦੋਂ ਆਪਾਂ ਨੇ ਫਸਲ ਦਾ ਵਧਣ ਫੁੱਲਣ ਦਾ ਟਾਈਮ ਸੀਗਾ ਜੀ, ਉਸ ਟਾਈਮ ਧੁੱਪ ਨਿਕਲਣੀ ਬੰਦ ਹੋ ਗਈ, ਬੰਦ ਹੋ ਗਈ। ਇੱਕ ਤਾਂ ਫਸਲ ਨੇ ਫਟਾਰਾ ਘੱਟ ਕੀਤਾ, ਟਿਲਰਿੰਗ ਘੱਟ ਹੈ, ਉੱਤੋਂ ਫਸਲ ਆ ਜਿਹੜੀ ਆਪਣੀ ਨਿਸਰਨ ਲੱਗ ਗਈ, ਮੰਨ ਲਓ ਨਿਸਾਰਾ ਲੈਣ ਲੱਗ ਗਈ। ਉਹ ਨਿਸਾਰੇ ਦੇ ਵਿੱਚ ਪ੍ਰੋਬਲਮ ਕੀ ਆ ਰਹੀ ਆ ਵੀ ਇੱਕ ਤਾਂ ਮਤਲਬ ਕਿ ਦਾਣੇ ਦਾ ਬੱਲੀ ਆਪਣੇ ਬੱਲੀ ਦਾ ਸਿੱਟਾ ਇਹਦਾ ਸਾਈਜ਼ ਬਹੁਤ ਛੋਟਾ ਰਹਿ ਗਿਆ। ਸਾਈਜ਼ ਛੋਟਾ ਰਹਿਣ ਦਾ ਕਾਰਨ ਕਿਸਾਨ ਵੀਰੋ ਕੁਝ ਕੁ ਇਨਵਾਇਰਮੈਂਟਲ ਜਿੱਦਾਂ ਆਪਾਂ ਕਹਿ ਦਈਏ ਸਥਿਤੀਆਂ ਰਹਿ ਗਈਆਂ, ਕੁਝ ਕਿਸਾਨ ਵੀਰਾਂ ਦੀਆਂ ਗਲਤੀਆਂ ਵੀ ਹੋ ਸਕਦੀਆਂ ਨੇ। ਕਈ ਕਿਸਾਨ ਵੀਰੋ ਕਿਸਮਾਂ ਦਾ ਕਰੈਕਟਰ ਵੀ ਇੱਦਾਂ ਦਾ ਹੁੰਦਾ ਹੈ। ਮੱਖੀਆਂ ਦੀ ਗਿਣਤੀ ਕਈ 'ਚ ਵੱਧ ਵੀ ਹੁੰਦੀ ਹੈ, ਕਈ 'ਚ ਘੱਟ ਹੁੰਦੀ ਹੈ, ਕੋਈ ਲੰਬਾ ਸਿੱਟਾ ਹੁੰਦਾ, ਕਿਸੇ ਦਾ ਛੋਟਾ ਹੁੰਦਾ, ਇਹ ਅਲੱਗ ਟੋਪਿਕ ਹੈ। ਪਰ ਜਿਹੜਾ ਕਿਸਾਨ ਵੀਰੋ ਸਿੱਟਾ ਛੋਟਾ ਰਹਿਣ ਦਾ ਕਾਰਨ ਇਹ ਹੈ, ਦੇਖੋ ਕਿੰਨੀ ਲੰਬਾ ਸਮਾਂ ਆਪਣੇ ਧੁੱਪ ਨਹੀਂ ਨਿਕਲੀ, ਕਿਉਂਕਿ ਧੁੱਪ ਦੇ ਨਾਲ ਹੀ ਕਿਸਾਨ ਵੀਰੋ ਫਸਲ ਨੇ ਜਦੋਂ ਆਪਣਾ ਭੋਜਨ ਤਿਆਰ ਕਰਨ ਲੱਗਣਾ, ਧੁੱਪ ਨਾਲ ਲੱਗਣਾ, ਜਿਹੜੀ ਥੱਲੇ ਖੁਰਾਕ ਹੈ ਉਹ ਵੀ ਧੁੱਪ ਨਾਲ ਲੱਗਣੀ ਹੈ। ਕਣਕ ਨੇ ਕਲੋਰੋਫਿਲ ਜਿਹੜੀ ਲੈਣੀ ਆ, ਸਪਰੇਹਾਂ ਦੇਣੀਆਂ ਨੇ, ਉਹ ਵੀ ਧੁੱਪ ਨਾਲ ਲੱਗਣੀਆਂ ਨੇ। ਕਣਕ ਨੂੰ ਸਹੀ ਪ੍ਰੋਪਰ ਖੁਰਾਕ ਨਹੀਂ ਮਿਲੀ ਜਦੋਂ ਉਹਦਾ ਛਿੱਟਾ ਬਣਾਉਣ ਦਾ ਟਾਈਮ ਸੀਗਾ। ਜਦੋਂ ਉਹਨੇ ਮਤਲਬ ਕਿ ਛਿੱਟਾ ਬਣਾਉਣਾ ਸੀਗਾ, ਜਦੋਂ ਉਹਨੂੰ ਫਸਲ ਨੂੰ ਖੁਰਾਕ ਨਹੀਂ ਮਿਲੀ ਤਾਂ ਉਹਦਾ ਸਾਈਜ਼ ਆ ਜਿਹੜਾ ਛੋਟਾ ਰਹਿ ਗਿਆ। ਪਰ ਕੋਈ ਘਬਰਾਉਣ ਵਾਲੀ ਐਡੀ ਵੱਡੀ ਗੱਲ ਨਹੀਂ ਹੈਗੀ, ਕੋਈ ਜ਼ਿਆਦਾ ਇਹਦੇ ਨਾਲ ਝਾੜ 'ਚ ਫਰਕ ਨਹੀਂ ਪੈਂਦਾ। ਤੁਸੀਂ ਉਸ ਨੂੰ ਜੋ ਪੋਟਾਸ਼ ਦੀ ਮਾਤਰਾ ਹੁਣ ਜ਼ਿਆਦਾ ਦੇਵੋ, ਸਪਰੇਅ ਦੇਵੋ, ਕੇਅਰ ਕਰੋ ਫਸਲ ਦੀ, ਉਹਦੇ ਨਾਲ ਕੋਈ ਖਾਸ ਫਰਕ ਨਹੀਂ ਪੈਣਾ। ਜਿਹੜੀ ਆਪਣੀ ਫਸਲ ਨਿਸਰ ਗਈ, ਨਿਸਾਰੇ ਤੋਂ ਬਾਅਦ ਵੀ ਤੁਸੀਂ ਸਪਰੇਅ ਦੇ ਕੇ ਉਹਦਾ ਜਿਹੜਾ ਸਹੀ ਪਾਲਣ ਪੋਸ਼ਣ ਕਰ ਲਓਗੇ, ਵਧੀਆ ਢੰਗ ਨਾਲ ਤੁਹਾਡੀ ਫਸਲ ਆ ਜਿਹੜੀ ਉਹ ਸਿੱਟਾ ਭਰੂਗੀ, ਤਾਂ ਤੁਹਾਨੂੰ ਝਾੜ ਵਧੀਆ ਹੀ ਮਿਲੂਗਾ।
ਤੇ ਕਿਸਾਨ ਵੀਰਾਂ ਦੇ ਸਵਾਲ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਸਵਾਲ ਇਹ ਵੀ ਹੈ ਵੀ ਕੀ ਜਿਹੜੀਆਂ ਅਗੇਤੀਆਂ ਕਣਕਾਂ ਦੇ ਨਾਲੋਂ ਪਛੇਤੀਆਂ ਕਣਕਾਂ ਨੇ, ਉਹਨਾਂ ਦੇ ਨਾਲ ਵੀ ਇਹੀ ਕੁਝ? ਨਹੀਂ ਕਿਸਾਨ ਵੀਰੋ, ਜਿਹੜੀਆਂ ਫਸਲਾਂ ਦਾ ਮੰਨ ਲਓ 10 ਦਿਨ ਹੋ ਗਏ ਧੁੱਪ ਨਿਕਲੀ ਨੂੰ, ਜਿਹੜੀਆਂ ਫਸਲਾਂ 10 ਦਿਨ ਦੇ ਵਿੱਚ ਵਿੱਚ ਤੋਂ ਬਾਅਦ ਨਿਸਾਰਾ ਲੈਣਗੀਆਂ, ਧੁੱਪ ਦੇ ਵਿੱਚ ਜਿਨ੍ਹਾਂ ਤੋਂ ਬਾਅਦ ਦੇ ਵਿੱਚ ਨਿਸਾਰਾ ਲੈਣਾ ਗਾ, ਉਹਨਾਂ ਦੇ ਵਿੱਚ ਜਦੋਂ ਬੱਲੀ ਬਣਨ ਟਾਈਮ ਜਦੋਂ ਸਹੀ ਮਤਲਬ ਕਿ ਟੈਂਪਰੇਚਰ ਉਹਨਾਂ ਨੂੰ ਮਿਲਿਆ, ਸਹੀ ਧੁੱਪ ਮਿਲੀ, ਸਹੀ ਖੁਰਾਕ ਉਹਨਾਂ ਨੇ ਚੱਕ ਲਈ, ਤਾਂ ਉਹਦੇ 'ਚ ਕੋਈ ਸਮੱਸਿਆ ਨਹੀਂ ਆਊਗੀ। ਕਿਉਂਕਿ ਜਿਹੜੀ ਧੁੱਪ ਦੇ ਵਿੱਚ ਕਣਕ ਕਿਸਾਨ ਵੀਰੋ ਖੁਰਾਕ ਕਣਕ ਨੇ ਲੈਣੀ ਆ, ਉਹ ਧੁੱਪ ਦੇ ਵਿੱਚ ਮਿੱਟੀ ਦੇ ਵਿੱਚੋਂ ਜਿੰਨੇ ਵੀ ਉਹਨੂੰ ਨਿਊਟ੍ਰੀਐਂਟ ਚਾਹੀਦੇ ਨੇ ਸਾਰੇ ਉਹ ਪ੍ਰੋਪਰ ਲੈਂਦੀ ਆ ਫਸਲ। ਅਤੇ ਜੇ ਉਹ ਪੱਤਿਆਂ 'ਤੇ ਸਪਰੇਅ ਕਰਦੇ ਆਪਾਂ, ਉਹ ਵੀ ਪ੍ਰੋਪਰ ਲੈਂਦੀ ਆ ਫਸਲ। ਜੇ ਹੁਣ ਆਪਾਂ ਕਹੀਏ ਵੀ ਸਪਰੇਅ ਧੁੰਦਾਂ ਦੇ ਵਿੱਚ ਕਰੀ ਹੋਈ ਸਪਰੇਅ ਦੇ ਆਪਾਂ ਨੂੰ 50% ਰਿਜ਼ਲਟ ਮਿਲਦੇ ਨੇ, ਚਾਹੇ ਗੁੱਲੀ ਡੰਡੇ ਦੀ ਲਾ ਲਓ, ਚਾਹੇ ਤੁਸੀਂ ਗਰੋਥ ਵਾਲੀ ਲਾ ਲਓ, ਚਾਹੇ ਕੋਈ NPK ਲਾ ਲਓ। ਪਰ ਜੇ ਆਪਾਂ ਇਹੀ ਧੁੱਪ ਦੇ ਵਿੱਚ ਕਰਾਂਗੇ ਤਾਂ ਆਪਾਂ ਨੂੰ 90 ਤੋਂ 95% ਰਿਜ਼ਲਟ ਪੱਕੇ ਮਿਲਦੇ ਨੇ। ਮੈਂ ਖੁਦ ਦੇਖਦਾ ਰਹਿੰਦੇ, ਆਪਾਂ ਤਜਰਬਾ ਕਰਦੇ ਹੀ ਰਹਿੰਦੇ ਹੈਗੇ। ਅਤੇ ਉਹਦੇ ਵਿੱਚ ਆਪਾਂ ਨੂੰ ਕਿਸਾਨ ਵੀਰੋ ਸਾਰਿਆਂ ਤੋਂ ਵੱਡੀ ਜਿਹੜੀ ਵਜ੍ਹਾ ਆਈ ਆ, ਧੁੱਪ ਨਾ ਨਿਕਲਣ ਦੀ ਵਜ੍ਹਾ ਕਰਕੇ ਆਹ ਚੀਜ਼ ਹੋ ਰਹੀ ਆ। ਅਤੇ ਪਰ ਕਿਸਾਨ ਵੀਰ ਨੇ ਜਿਹੜੇ ਉਹ ਘਬਰਾ ਜਾਂਦੇ ਨੇ। ਘਬਰਾਉਣ ਦੀ ਕੋਈ ਵੱਡੀ ਗੱਲ ਨਹੀਂ ਐਡੀ, ਆਪਣਾ ਪਰਮਾਤਮਾ ਆਪੇ ਤੁਹਾਡੇ ਸਿਰ 'ਤੇ ਹੱਥ ਰੱਖੂ। ਪਰਮਾਤਮਾ ਦੇ ਉੱਤੋਂ ਦੀ ਕੋਈ ਗੱਲ ਨਹੀਂ, ਪਰਮਾਤਮਾ ਨੇ ਸਾਰਾ ਕੁਛ ਆਪਾਂ ਨੂੰ ਦੇਣਾ। ਇਹ ਪਿਛਲੇ ਤੋਂ ਪਿਛਲੇ ਸਾਲ ਜੋ ਆਪਣੇ ਸਿਚੁਏਸ਼ਨ ਸੀਗੀ, ਇੰਨੀਆਂ ਗਿਰੀਆਂ ਖੜ੍ਹੀਆਂ ਕਣਕਾਂ ਸੀ ਬਿਲਕੁਲ, ਤਾਂ ਵੀ ਮਤਲਬ ਕਿ ਘੱਟ ਨਿਕਲੀਆਂ। ਪਿਛਲੇ ਸਾਲ ਗਿਰੀਆਂ ਹੋਈਆਂ ਕਣਕਾਂ ਹੀ ਵੱਧ ਕੱਢਤੀਆਂ। ਆਪਣੀ ਜਿਹੜੀ ਡੋਰ ਆ ਉਹ ਪਰਮਾਤਮਾ ਦੇ ਹੱਥ 'ਚ ਆ, ਇੰਨਾ ਘਬਰਾਉਣ ਦੀ ਲੋੜ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਇਹਦਾ ਹੁਣ ਹੱਲ ਵੀ ਕੋਈ ਨਹੀਂ ਹੋਣ ਵਾਲਾ। ਹੱਲ ਸਿਰਫ ਇਹੀ ਆ ਵੀ ਤੁਸੀਂ ਉਹਨੂੰ ਪ੍ਰੋਪਰ ਨਿਊਟਰੀਐਂਟ ਦਿਓ ਜਿਹੜੇ ਉਹਨੂੰ ਇਸ ਟਾਈਮ ਚਾਹੀਦੇ ਨੇ, ਫਸਲ ਤੁਹਾਡੀ ਝਾੜ ਵਧੀਆ ਦਊਗੀ। ਲੇਟ ਵਾਲੇ ਬਿਲਕੁਲ ਨਾ ਘਬਰਾਓ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਿਹੜੀ ਜਾਣਕਾਰੀ ਦਿੱਤੀ ਆ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।